ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update 2K ਤੇ।
ਮੁੰਡਾ ਗੂੜ੍ਹੇ ਰੰਗਾਂ ਦਾ ਸ਼ੌਂਕੀ ਹੈ ਮਹੇਸ਼ਿੰਦਰ ਸਿੰਘ।
ਭਾਈ, ਇੱਕ ਏਦਾਂ ਉਡਮਾ ਜਿਹਾ ਨੀ ਜਿਹੜਾ ਹੁੰਦਾ, ਉਹ ਪਾਉਣਾ।
ਕਿਹੜਾ? ਕੱਦੂ ਰੰਗਾ।
ਲੈ ਕੇ ਦੇ ਮੈਨੂੰ, ਮੈਂ ਪਾ ਲੂੰ ਉਸਤਾਦ।
ਸੱਟ ਲੱਤ ਤੇ ਸੱਟ ਆ ਗਈ, ਬੁਲਟ ਮੁੜ ਗਿਆ ਮੈਨੂੰ ਲੱਗਦਾ।
ਬੁਲਟ ਤਾਂ ਬੁਲਟ ਨਹੀਂ, ਬੁਲਟ ਖੇਡੂਗਾ। ਸੱਟ ਉਧਰ ਸੇਕੇ ਮਾਰੇ ਸੱਟ ਸੀਗੀ।
ਅੱਛਾ, ਚਲੇ ਗਿਆ।
ਆਪਣੇ ਕੋਲ ਪਲੇਅਰ, ਮੈਂ ਤੁਹਾਨੂੰ ਦੱਸ ਦੇਣਾ, ਮੇਰੇ ਪਲੇਅਰਾਂ ਦੀ ਲਿਸਟ ਪਈ ਆ ਮੇਰੇ ਕੋਲ, ਕਿਹੜੇ ਕਿਹੜੇ।
ਐ ਲੋ ਜੀ, ਜਹਾਜ਼ ਦੇ ਵਿੱਚ ਨਾ ਇੰਨੀ ਗਰਮੀ ਹੈ ਨਾ, ਇੰਨੀ ਗਰਮੀ, ਸਾਰੇ ਇਹਦੇ ਪੱਖੀਆਂ ਝੁੰਮਣ ਡਏ। ਉਦਾਂ ਕਹਿਣਾ ਜਹਾਜ਼ ਆ। ਬੜੀ ਗਰਮੀ, ਪਸੀਨਾ ਆ ਗਿਆ ਭਾਜੀ ਸਾਰਿਆਂ ਨੂੰ। ਆਹ ਬੈਲਟ ਇਹ ਕਿੱਦਾਂ ਲਾਈ ਆ, ਇੱਕ ਉੱਧਰੋਂ ਇੱਕ ਉੱਧਰੋਂ। ਬੜੀ ਗਰਮੀ ਆ, ਕਰਾਈ ਜਾਂਦੀ ਗਰਮੀ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।